ਸਵਾਗਤ ਹੈ ਕਿਸਾਨ ਦੋਸਤੋ ਤੁਹਾਡਾ ਆਪਣੇ ਚੈਨਲ Tractor stock ਤੇ। ਤੇ ਅੱਜ ਆਪਾਂ ਸੇਲ ਲਈ ਤੁਹਾਡੇ ਲਈ ਚਾਰ ਟਰੈਕਟਰ ਤੇ ਦੋ ਟਰਾਲੇ ਲੈ ਕੇ ਆਏ ਹਾਂ। ਕਰਦੇ ਹਾਂ ਵੀਡੀਓ ਨੂੰ ਸ਼ੁਰੂ ਤੇ ਦਿੰਨੇ ਆਪਾਂ ਤੁਹਾਨੂੰ ਪਹਿਲਾਂ Swaraj ਅੱਠ ਸੌ ਪਚਵੰਜਾ ਟਰੈਕਟਰ ਬਾਰੇ ਜਾਣਕਾਰੀ। ਆ ਵੀਰੋ, ਜਿਹੜਾ ਤੁਸੀਂ ਫੋਟੋਆਂ 'ਚ ਅੱਠ ਸੌ ਪਚਵੰਜਾ ਸਵਰਾਜ ਦੇਖ ਰਹੇ ਆ, ਇਹ ਦੋ ਹਜ਼ਾਰ ਦੋ ਮਾਡਲ ਆ, ਦੋ ਮਾਡਲ ਆ, ਹਰਿਆਣਾ ਨੰਬਰ ਆ। ਰੰਗ ਪੇਂਟ ਦਾ ਟਰੈਕਟਰ ਵਧੀਆ ਪਿਆ, ਸ਼ੋਅ ਮਾਲਕ ਵੀਰ ਨੇ ਲਾ ਕੇ ਰੱਖੀ ਵੀ ਆ। ਬਾਕੀ ਟਰੈਕਟਰ 'ਤੇ ਜਿਹੜਾ ਏਅਰ ਕਲੀਨਰ ਆ ਉਹ ਸੁੱਕਾ ਲੱਗਾ ਪਿਆ, ਸੁੱਕਾ ਏਅਰ ਕਲੀਨਰ ਮਾਲਕ ਵੀਰ ਨੇ ਲਵਾ ਰੱਖਿਆ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਮੂਹਰਲੇ ਟਾਇਰ ਡਾਊਨ ਆ ਅਤੇ ਮਗਰਲੇ ਟਾਇਰਾਂ ਦੀ ਕੰਡੀਸ਼ਨ ਚਾਲੀ ਪੰਤਾਲੀ ਪੈਸੇ ਆ। ਪੱਕੇ ਕੰਪਨੀ ਦੇ ਟਾਇਰ ਲੱਗੇ ਹੋਏ ਆ। ਬਾਕੀ ਫੋਟੋਆਂ 'ਚ ਤੁਸੀਂ ਜੱਜਮੈਂਟ ਕਰ ਸਕਦੇ ਆ। ਟਰੈਕਟਰ 'ਤੇ ਜਿਹੜੀ ਸ਼ੋਅ ਆ ਉਹ ਮਾਲਕ ਵੀਰ ਨੇ ਲਾ ਕੇ ਰੱਖੀ ਵੀ ਆ। ਬਾਕੀ ਤੁਸੀਂ ਫੋਨ 'ਤੇ ਪਤਾ ਕਰ ਸਕਦੇ ਆ ਵੀ ਸ਼ੋਅ ਨਾਲ ਮਿਲ ਜੂਗੀ ਜਾਂ ਨਹੀਂ। ਬਾਕੀ ਜਿਹੜੀ ਅਸੈਸਰੀ ਤੁਸੀਂ ਫੋਟੋਆਂ 'ਚ ਦੇਖ ਰਹੇ ਆ, ਡੰਡਾ ਫੱਟੀ, ਛਤਰੀ, ਬੰਪਰ ਅਤੇ ਮਿਊਜ਼ਿਕ ਸਿਸਟਮ, ਉਹ ਮਾਲਕ ਵੀਰ ਸਾਰੇ ਤੁਹਾਨੂੰ ਅਸੈਸਰੀ ਉਵੇਂ ਹੀ ਦੇਣਗੇ, ਕਮੀ ਪੇਸ਼ੀ ਕੋਈ ਨਹੀਂ। ਹਰਿਆਣਾ ਨੰਬਰ ਆ, ਰੰਗ ਪੇਂਟ ਦਾ ਵੀ ਟਰੈਕਟਰ ਠੀਕ ਠਾਕ ਪਿਆ ਅਤੇ ਬਾਕੀ ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਟਰੈਕਟਰ ਦੀ ਬਿਲਕੁਲ ਵਧੀਆ ਪਈ ਆ, ਕੋਈ ਵੀ ਲੀਕੇਜ ਨਹੀਂ। ਇੰਜਣ ਗੇਅਰ ਲਿਫਟ ਦੀ ਅਤੇ ਕਾਗਜ਼ਾਂ ਪੱਤਰਾਂ ਦੀ ਮਾਲਕ ਵੀਰ ਦੀ ਪੂਰੀ ਫੁੱਲ ਜ਼ਿੰਮੇਵਾਰੀ ਆ। ਬਾਕੀ ਮਾਲਕ ਵੀਰ ਦੱਸਦੇ ਸੀ ਵੀ ਇਹ ਟਰੈਕਟਰ ਹਰਿਆਣਾ ਨੰਬਰ ਆ ਅਤੇ ਕੀਮਤ ਮਾਲਕ ਵੀਰ ਇਹਦੀ ਰੱਖਦੇ ਆ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ। ਬਾਕੀ ਨੇੜੇ ਤੋਂ ਮਾਲਕ ਵੀਰ ਨੇ ਟਾਇਰਾਂ ਦੀ ਫੋਟੋ ਵੀ ਭੇਜੀ ਆ, ਉਹ ਤੋਂ ਤੁਸੀਂ ਜੱਜਮੈਂਟ ਕਰ ਸਕਦੇ ਆ ਵੀ ਟਾਇਰ ਟਰੈਕਟਰ ਦੇ ਕਿੰਨੇ ਕੁ ਪਰਸੈਂਟ ਪਏ ਆ। ਬਾਕੀ ਇਹ ਟਰੈਕਟਰ ਡਬਲ ਕਲੱਚ ਆ, ਜਿਹੜਾ ਕਲੱਚ ਆ ਟਰੈਕਟਰ ਦਾ ਉਹ ਡਬਲ ਆ। ਅਤੇ ਕੀਮਤ ਆਪਾਂ ਤੁਹਾਨੂੰ ਦੱਸ ਹੀ ਦਿੱਤੀ, ਮਾਲਕ ਵੀਰ ਇਹਦੀ ਕੀਮਤ ਰੱਖਦੇ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ। ਸਕਰੀਨ 'ਤੇ ਵੀਰ ਦਾ ਨੰਬਰ ਚੱਲੀ ਜਾਂਦਾ, ਉਹ 'ਤੇ ਗੱਲਬਾਤ ਕਰਕੇ ਤੁਸੀਂ ਪੂਰੀ ਡਿਟੇਲ ਲੈ ਸਕਦੇ। ਅੱਠ ਸੌ ਪਚਵੰਜਾ ਤੋਂ ਬਾਅਦ ਆਪਾਂ ਸੇਲ ਲਈ ਤੁਹਾਡੇ ਲਈ ਦੋ ਹਜ਼ਾਰ ਮਾਡਲ ਮਹਿੰਦਰਾ ਦੋ ਸੌ ਪੈਂਹਠ ਡੀ ਆਈ ਲੈ ਕੇ ਆਏ ਹਾਂ। ਇਹ ਟਰੈਕਟਰ ਵੀਰੋ ਦੋ ਹਜ਼ਾਰ ਮਾਡਲ ਆ, ਰੰਗ ਪੇਂਟ ਤੁਹਾਡੇ ਸਾਹਮਣੇ ਆ, ਕੰਡੀਸ਼ਨ ਟਰੈਕਟਰ ਦੀ ਮਾਡਲ ਦੇ ਹਿਸਾਬ ਨਾਲ ਵਧੀਆ ਪਈ ਆ। ਬਾਕੀ ਛਤਰੀ, ਬੰਪਰ, ਡੰਡਾ ਫੱਟੀ ਉਹ ਸਾਰੀ ਅਸੈਸਰੀ ਨਾਲ ਆ। ਦੋ ਹਜ਼ਾਰ ਮਾਡਲ ਆ, ਕੀਮਤ ਮਾਲਕ ਵੀਰ ਇਹਦੀ ਰੱਖਦੇ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਮਾਨ ਸਨਮਾਨ ਮੌਕੇ 'ਤੇ ਕਰ ਦੇਣਗੇ, ਪ੍ਰਾਈਜ਼ ਫਿਕਸ ਨਹੀਂ। ਜਿਹੜੇ ਵੀਰ ਨੂੰ ਇਹ ਟਰੈਕਟਰ ਦੀ ਲੋੜ ਆ, ਉੱਤੇ ਸਕਰੀਨ 'ਤੇ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ, ਉੱਤੇ ਗੱਲਬਾਤ ਕਰਕੇ ਤੁਸੀਂ ਪੂਰੀ ਡਿਟੇਲ ਲੈ ਸਕਦੇ ਆ। ਪ੍ਰਾਈਸ 'ਚੋਂ ਵੀਰ ਮਾਣ ਤਾਣ ਕਰ ਦੇਣਗੇ। ਬਾਕੀ ਟਰੈਕਟਰ ਦਾ ਖਰਚਾ ਬਹੁਤ ਘੱਟ ਆ ਅਤੇ ਬਾਰਾਂ ਦੇ ਟਾਇਰਾਂ 'ਚ ਆਉਂਦਾ। ਜਿਹੜੇ ਵੀਰ ਨੇ ਛੋਟੇ ਕੰਮ ਨੂੰ ਜਾਂ ਤੂੜੀ ਦੀ ਢੋਆ ਢੁਆਈ ਲਈ ਟਰੈਕਟਰ ਲੈਣਾ, ਉਹਨਾਂ ਲਈ ਇਹ ਬਹੁਤ ਵਧੀਆ ਟਰੈਕਟਰ ਆ। ਬਾਕੀ ਸਕਰੀਨ ਦੇ ਉੱਤੇ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ, ਉਹ 'ਤੇ ਗੱਲਬਾਤ ਕਰਕੇ ਤੁਸੀਂ ਪੂਰੀ ਡਿਟੇਲ ਲੈ ਸਕਦੇ ਆ। ਬਾਕੀ ਵੀਰੋ, ਇਹ ਮਹਿੰਦਰੇ ਤੋਂ ਬਾਅਦ ਆਪਾਂ ਇੱਕ ਤੁਹਾਡੇ ਲਈ ਸ਼ੋਰੂਮ ਕੰਡੀਸ਼ਨ ਦਾ ਸੋਨਾਲੀਕਾ ਲੈ ਕੇ ਆਏ ਆ। ਬਿਲਕੁਲ ਨਵਾਂ ਟਰੈਕਟਰ ਆ ਇਹ, ਦੋ ਹਜ਼ਾਰ ਪੱਚੀ ਮਾਡਲ ਆ, ਪੱਚੀ ਦਾ ਮਾਡਲ ਆ, ਬਹੁਤ ਘੱਟ ਟਰੈਕਟਰ ਚੱਲਿਆ ਵਿਆ। ਜਿਹੜੇ ਵੀਰ ਨੇ ਨਵਾਂ ਟਰੈਕਟਰ ਖਰੀਦਣਾ, ਉਹ ਇਹ ਟਰੈਕਟਰ ਖਰੀਦਣ ਬਾਰੇ ਸੋਚ ਸਕਦੇ ਆ। ਇਹ ਸੋਨਾਲੀਕਾ ਡੀ I ਸੱਤ ਸੌ ਪੰਤਾਲੀ ਆ ਤੇ ਥ੍ਰੀ ਸਪੀਡ ਦੇ ਵਿੱਚ ਆ। ਥ੍ਰੀ ਸਪੀਡ ਟਰੈਕਟਰ ਆ ਵੀਰੋ, ਰਿਵਰਸ ਪੀ ਟੀ ਓ ਆ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ ਤੇ ਸਾਈਡ ਗੇਅਰ ਆ। ਫੀਚਰ ਟਰੈਕਟਰ 'ਚ ਸਾਰੇ ਆ ਤੇ ਬਹੁਤ ਘੱਟ ਖਰਚੇ ਵਾਲਾ ਇਹ ਟਰੈਕਟਰ ਆ। ਐਚ ਪੀ ਇਹਦੀ ਵੱਡੀ ਆ, ਵੱਡੀ ਐਚ ਪੀ ਦਾ ਸਿਕੰਦਰ ਮਾਡਲ ਇਹ ਸੋਨਾਲੀਕਾ ਸੱਤ ਸੌ ਪੰਤਾਲੀ ਆ, ਥ੍ਰੀ ਸਪੀਡ ਆ। ਪਹਿਲੇ ਮਾਲਕ ਵੀਰ ਦੇ ਨਾਂ ਇਹ ਟਰੈਕਟਰ ਤੇ ਬਾਕੀ ਜਿਹੜਾ ਨੰਬਰ ਆ ਤੁਸੀਂ ਉਹ ਮਾਲਕ ਵੀਰ ਤੋਂ ਫੋਨ 'ਤੇ ਪੁੱਛ ਸਕਦੇ ਆ ਇਹਦਾ ਵੀ ਕਿਹੜੀ ਸਟੇਟ ਦਾ, ਉਹ ਮਾਲਕ ਵੀਰ ਨੇ ਆਪਾਂ ਨੂੰ ਨਹੀਂ ਦੱਸਿਆ। ਉੱਤੇ ਸਕਰੀਨ 'ਤੇ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ, ਉਹ 'ਤੇ ਪੂਰੀ ਡਿਟੇਲ ਲੈ ਸਕਦੇ ਆ। ਬਹੁਤ ਹੀ ਘੱਟ ਟਰੈਕਟਰ ਇਹ ਵੀਰੋ ਚੱਲਿਆ। ਮਗਰੋਂ ਤੁਸੀਂ ਲਿੰਕਾਂ ਵਗੈਰਾ ਦੀ ਕੰਡੀਸ਼ਨ ਦੇਖ ਸਕਦੇ ਆ, ਸ਼ੋਅ ਦੀ, ਇੰਜਣ ਦੀ ਕੰਡੀਸ਼ਨ ਦੇਖ ਸਕਦੇ ਆ। ਬਿਲਕੁਲ ਨਵਾਂ ਟਰੈਕਟਰ ਇਹ ਪਿਆ। ਬਾਕੀ ਜਿਹੜਾ ਇਹਨੂੰ ਟਰੈਕਟਰ ਨੂੰ ਉਹ ਡਿਸਟਰੀਬਿਊਟਰ ਡਬਲ ਲੱਗਾ ਵਿਆ ਤੇ ਥ੍ਰੀ ਸਪੀਡ ਦੇ ਵਿੱਚ ਆ। ਥ੍ਰੀ ਸਪੀਡ ਟਰੈਕਟਰ ਦੀ ਬਹੁਤ ਡਿਮਾਂਡ ਆ। ਬਾਕੀ ਜਿਹੜੇ ਟਾਇਰ ਆ ਉਹ ਸੀਏਟ ਕੰਪਨੀ ਦੇ ਚਾਰੇ ਲੱਗੇ ਵੇ ਆ ਤੇ ਟਰੈਕਟਰ ਇਹ ਬਿਲਕੁਲ ਨਵੇਂ ਵਰਗਾ ਟਰੈਕਟਰ ਆ। ਬਾਕੀ ਮਗਰੋਂ ਤੁਸੀਂ ਕੰਡੀਸ਼ਨ ਦੇਖ ਸਕਦੇ ਹਾਂ, ਕੋਈ ਟਰੈਕਟਰ ਦੀ ਤੋੜ ਭੰਨ ਨਹੀਂ ਹੋਈ। ਪੂਰਾ ਮਾਲਕ ਵੀਰ ਨੇ ਟਰੈਕਟਰ ਸਾਂਭ ਸੰਭਾਲ 'ਚ ਰੱਖਿਆ ਹੋਇਆ। ਸਕਰੀਨ ਦੇ ਉੱਤੇ ਵੀਰ ਦਾ ਨੰਬਰ ਚੱਲੀ ਜਾਂਦਾ, ਉਹ 'ਤੇ ਗੱਲਬਾਤ ਕਰਕੇ ਤੁਸੀਂ ਡਿਟੇਲ ਲੈ ਸਕਦੇ ਆ। ਡਿਮਾਂਡ ਮਾਲਕ ਵੀਰ ਇਹਦੀ ਰੱਖਦੇ ਆ ਪੰਜ ਲੱਖ ਪੈਂਹਠ ਹਜ਼ਾਰ ਰੁਪਈਆ, ਉਹ 'ਚੋਂ ਵੀ ਤੁਹਾਡਾ ਮੌਕੇ 'ਤੇ ਮਾਣ ਸਨਮਾਨ ਕਰ ਦੇਣਗੇ। ਬਾਕੀ ਵੀਰੋ ਆਪਾਂ ਤੁਹਾਡੇ ਲਈ ਇੱਕ ਮਹਿੰਦਰਾ ਲੈ ਕੇ ਆਏ ਦੋ ਹਜ਼ਾਰ ਇੱਕ ਮਾਡਲ, ਪੂਰਾ ਸੰਭਿਆ ਹੋਇਆ ਟਰੈਕਟਰ ਹੈ। ਕਈ ਵੀਰ ਕਹਿੰਦੇ ਹੁੰਦੇ ਵੀ ਪੂਰਾ ਸਾਂਭ ਸੰਭਾਲ ਵਾਲਾ ਟਰੈਕਟਰ ਆਪਾਂ ਖਰੀਦਣਾ, ਉਹਨਾਂ ਲਈ ਸਪੈਸ਼ਲ ਆਪਾਂ ਟਰੈਕਟਰ ਲੈ ਕੇ ਆਏ ਹਾਂ। ਮਹਿੰਦਰਾ ਦੋ ਸੌ ਪੈਂਹਠ ਆ ਇਹ, ਦੋ ਹਜ਼ਾਰ ਇੱਕ ਮਾਡਲ ਆ, ਪੰਜਾਬ ਨੰਬਰ ਆ ਤੇ ਬਿਲਕੁਲ ਨਵੇਂ ਟਾਇਰ ਆ। ਬੈਟਰੀ ਵੀ ਮਾਲਕ ਵੀਰ ਦੱਸਦਾ ਸੀ ਵੀ ਥੋੜ੍ਹੇ ਦਿਨ ਹੀ ਹੋਏ ਆ ਰਖਾਈ ਨੂੰ, ਬਿਲਕੁਲ ਨਵੀਂ ਬੈਟਰੀ ਆ। ਕਮੀ ਪੇਸ਼ੀ ਕੋਈ ਨਹੀਂ ਟਰੈਕਟਰ 'ਚ। ਉੱਤੋਂ ਸ਼ੋਅ ਦੀ ਕੰਡੀਸ਼ਨ ਦੇਖ ਸਕਦੇ ਆ, ਸਾਰਾ ਟਰੈਕਟਰ ਬਿਲਕੁਲ ਓਰੀਜਨਲ ਆ। ਡੰਡਾ, ਫੱਟੀ, ਛਤਰੀ, ਬੰਪਰ ਸਾਰੀ ਅਸੈਸਰੀ ਨਾਲ ਆ। ਪੂਰੀ ਸਾਂਭ ਸੰਭਾਲ 'ਚ ਟਰੈਕਟਰ ਇਹ ਵੀਰ ਨੇ ਰੱਖਿਆ ਹੋਇਆ। ਡਿਮਾਂਡ ਮਾਲਕ ਵੀਰ ਇਹਦੀ ਰੱਖਦੇ ਆ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ, ਮਾਣ ਸਨਮਾਨ ਮੌਕੇ 'ਤੇ ਕਰ ਦੇਣਗੇ। ਪੰਜਾਬ ਦਾ ਨੰਬਰ ਆ ਪੀ ਵੀ ਛਿਆਲੀ ਤੇ ਨਵੇਂ ਟਾਇਰ ਆ। ਬਾਕੀ ਆਪਾਂ ਤੁਹਾਡੇ ਲਈ ਇਹ ਦੂਜਾ ਮਹਿੰਦਰਾ ਲੈ ਕੇ ਆਏ ਆ, ਜਿਹਨੇ ਘੱਟ ਪੈਸੇ ਲਾਉਣੇ ਆ ਉਹਨਾਂ ਲਈ ਆਪਾਂ ਤੁਹਾਨੂੰ ਪਹਿਲਾਂ ਵਿਖਾਤਾ। ਤੇ ਜਿਹੜੇ ਵੀਰ ਨੇ ਇਹ ਟਰੈਕਟਰ ਖਰੀਦਣਾ, ਇਹ ਟਰੈਕਟਰ ਵੀ ਪੂਰਾ ਸੰਭਿਆ ਹੋਇਆ। ਦੋਨੇ ਟਰੈਕਟਰ ਬਹੁਤ ਚੰਗੇ ਆ ਤੇ ਬਹੁਤ ਹੀ ਘੱਟ ਖਰਚੇ ਵਾਲੇ ਆ। ਸਕਰੀਨ ਦੇ ਉੱਤੇ ਵੀਰ ਦਾ ਨੰਬਰ ਚੱਲੀ ਜਾਂਦਾ, ਉਹ 'ਤੇ ਗੱਲਬਾਤ ਕਰਕੇ ਤੁਸੀਂ ਡਿਟੇਲ ਲੈ ਕੇ ਵੀਰ ਕੋਲੇ ਜਾ ਕੇ ਸੌਦਾ ਕਰ ਸਕਦੇ ਆ। ਟਰੈਕਟਰਾਂ ਤੋਂ ਬਾਅਦ ਵੀਰੋ ਆਪਾਂ ਸੇਲ ਲਈ ਤੁਹਾਡੇ ਲਈ ਟਰਾਲੇ ਲੈ ਕੇ ਆਏ ਆ। ਆਹ ਜੈਕ ਵਾਲਾ ਟਰਾਲਾ ਵੀਰੋ, ਇਹ ਬਾਰਾਂ ਛੇ ਸਾਈਜ਼ ਦਾ ਟਰਾਲਾ, ਬਾਰਾਂ ਛੇ ਸਾਈਜ਼ ਦਾ ਟਰਾਲਾ, ਬਿਲਕੁਲ ਨਵਾਂ ਟਰਾਲਾ। ਮਗਰੋਂ ਤੁਸੀਂ ਕੰਡੀਸ਼ਨ ਦੇਖ ਸਕਦੇ ਆ। ਇਹਨੂੰ ਬੈੱਡ ਆ ਜਿਹੜਾ ਉਹ ਜਾਲੀ ਵਾਲਾ ਲੱਗਾ ਹੋਇਆ। ਸਿੰਗਲ ਟਾਇਰ ਆ ਇਹ, ਡਬਲ ਜੈਕ ਆ, ਸਾਈਡ ਨੂੰ ਇਹਦਾ ਡਾਲਾ ਖੁੱਲ੍ਹਦਾ। ਪੂਰਾ ਹੈਵੀ ਮਾਲ 'ਚ ਟਰਾਲਾ ਤਿਆਰ ਹੋਇਆ ਵਿਆ। ਬਾਕੀ ਜਿਹੜੀਆਂ ਗਾਡਰਾਂ, ਫਰਸ਼ ਉਹ ਪੂਰੀ ਵਧੀਆ ਲੱਗੀਆਂ ਹੋਈਆਂ।
ਕਮੀ ਪੇਸ਼ੀ ਕੋਈ ਨਹੀਂ, ਬਣਤਰ ਬਹੁਤ ਸੋਹਣੀ ਆ। ਬਾਕੀ ਜਿਹੜਾ ਇਹਨੂੰ ਜੈਕ ਆ ਉਹ ਹੈਵੀ ਕਪੈਸਿਟੀ ਦਾ ਲੱਗਾ ਪਿਆ, ਵੱਡਾ ਜੈਕ ਲੱਗਾ ਪਿਆ ਤੇ ਬਾਕੀ ਜਿਹੜੀ ਟੂਲ ਬਾਕਸ ਵਗੈਰਾ ਉਹ ਵੀ ਲੱਗਾ ਪਿਆ। ਫਿਰੋਜ਼ਪੁਰ ਏਰੀਏ 'ਚ ਵੀਰੇ ਇਹ ਟਰਾਲੀ ਖੜ੍ਹੀ ਆ ਬਾਰਾਂ ਛੇ ਸਾਈਜ਼ ਦੀ। ਡਿਮਾਂਡ ਮਾਲਕ ਵੀਰ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਰੱਖਦੇ ਆ। ਬਾਕੀ ਪ੍ਰਾਈਜ਼ ਵੀਰ ਕਹਿੰਦੇ ਸੀ ਫਿਕਸ ਆ, ਪਰ ਥੋੜ੍ਹਾ ਬਹੁਤਾ ਮਾਨ ਸਨਮਾਨ ਆਪਣੇ ਸਬਸਕ੍ਰਾਈਬਰ ਵੀਰ ਦਾ ਜ਼ਰੂਰ ਕਰ ਦੇਣਗੇ। ਸਬਸਕ੍ਰਾਈਬਰ ਵੀਰ ਦਾ ਮਾਨ ਸਨਮਾਨ ਜ਼ਰੂਰ ਕਰਨਗੇ। ਬਾਕੀ ਪ੍ਰਾਈਜ਼ ਵੀਰ ਦੱਸਦੇ ਸੀ ਫਿਕਸ ਆ, ਇੱਕ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ ਰੱਖਦੇ ਆ ਤੇ weight ਇਹਦਾ ਉਹ ਹੈਗਾ ਸਤਾਰਾਂ ਕੁਆਂਟਲ। ਸਤਾਰਾਂ ਕੁਆਂਟਲ ਦਾ ਇਹ ਟਰਾਲਾ ਵੀਰੋ, ਤੁਸੀਂ ਜਾ ਕੇ ਆਪਣੀ ਤਸੱਲੀ ਕਰ ਸਕਦੇ ਆ। ਬਾਕੀ ਟਰਾਲਾ ਤੁਸੀਂ ਖਰੀਦ ਸਕਦੇ ਆ। ਜਿਹੜਾ ਇਹਨੂੰ ਰੰਗ ਪੇਂਟ ਆ ਉਹ ਬਹੁਤ ਵਧੀਆ ਕੁਆਲਿਟੀ ਦਾ ਹੋਇਆ ਹੋਇਆ, ਵਧੀਆ ਕੁਆਲਿਟੀ ਦਾ ਵੀਰਾਂ ਨੇ ਕੰਮ ਕੀਤਾ ਸਾਰੇ ਟਰਾਲੇ 'ਤੇ। ਨੰਬਰ ਉੱਤੇ ਚੱਲੀ ਜਾਂਦਾ, ਉੱਤੇ ਗੱਲਬਾਤ ਕਰਕੇ ਤੁਸੀਂ ਪੂਰੀ ਡਿਟੇਲ ਲੈ ਸਕਦੇ ਆ। ਬਾਕੀ ਇਹ ਤੋਂ ਬਾਅਦ ਆਪਾਂ ਤੁਹਾਡੇ ਲਈ ਡਬਲ ਟਾਇਰਾ ਟਰਾਲਾ ਲੈ ਕੇ ਆਏ ਹਾਂ। ਇਹ ਟਰਾਲਾ ਵੀਰੋ ਸਾਰਾ ਟਾਟਾ ਸੇਲ ਦੇ ਮਾਲ 'ਚ ਤਿਆਰ ਹੋਇਆ ਵਿਆ। ਚਾਰ ਐਮ ਐਮ ਇਹਦੀ ਜਿਹੜੀ ਫਰਸ਼ ਆ, ਬਾਕੀ ਜਿਹੜੇ ਟਾਇਰ ਆ ਉਹ ਬੇਦਾਗ ਆ, ਚਾਰੇ ਪੱਕੇ ਟਾਇਰ ਲੱਗੇ ਹੋਏ ਆ। ਬਾਕੀ ਸੇਲ ਦੀ ਤੁਸੀਂ ਮੋਹਰ ਵੀ ਚੈੱਕ ਕਰ ਸਕਦੇ ਆ, ਜਿਹੜੀ ਉਹ ਟਰਾਲੇ 'ਤੇ ਲੱਗੀ ਵੀ ਆ। ਵੀਰ ਨੇ ਨੇੜਿਓਂ ਫੋਟੋ ਖਿੱਚ ਕੇ ਭੇਜੀ ਆ। ਤੇ ਟਰਾਲਾ ਜਿਹੜਾ ਉਹ ਜੈਕ ਵਾਲਾ, ਡਬਲ ਜੈਕ ਆ ਤੇ ਇਹਨੂੰ ਰੇਲ ਦਾ ਹਿੱਸਾ ਤੇ ਦਸ ਨਟੀ ਹੱਬ ਲੱਗੀ ਵੀ ਆ। ਪੂਰਾ ਹੈਵੀ ਟਰਾਲਾ ਤਿਆਰ ਹੋਇਆ ਵਿਆ ਤੇ ਜਿਹੜਾ ਸਾਈਜ਼ ਆ ਉਹ ਮਾਲਕ ਵੀਰਾਂ ਤੋਂ ਤੁਸੀਂ ਫੋਨ 'ਤੇ ਪੁੱਛ ਸਕਦੇ ਆ। ਟਰਾਲੇ ਦਾ ਸਾਈਜ਼ ਮਾਲਕ ਵੀਰ ਦੱਸਣਾ ਭੁੱਲ ਗਏ, ਗਿਆਰਾਂ ਫੁੱਟ ਜਾਂ ਬਾਰਾਂ ਫੁੱਟ ਹੋਊਗਾ, ਉਹ ਤੁਸੀਂ ਫੋਨ ਲਾ ਕੇ ਕਲੀਅਰ ਕਰ ਸਕਦੇ ਆ। ਫੈਂਸੀ ਲੁੱਕ ਦਾ ਇਹ ਟਰਾਲਾ, ਬਾਕੀ ਜਿਹੜਾ ਬੈੱਡ ਆ ਉਹ ਜਾਲੀ ਵਾਲਾ ਲੱਗਾ ਹੋਇਆ। ਵਧੀਆ ਹੈਵੀ ਕਪੈਸਿਟੀ ਦਾ ਇਹਨੂੰ ਜੈਕ ਲੱਗਾ ਹੋਇਆ। ਕਲਰ ਮਾਲਕ ਵੀਰ ਨੇ ਬਹੁਤ ਵਧੀਆ ਕੀਤਾ ਹੋਇਆ, ਕਲਰ ਦਾ ਕੰਬੀਨੇਸ਼ਨ ਵੀ ਬਹੁਤ ਸੋਹਣਾ। ਫੈਂਸੀ ਲੁੱਕ 'ਚ ਸਾਰਾ ਤਿਆਰ ਹੋਇਆ ਵਿਆ। ਚੈਨਲ ਵਗੈਰਾ ਵੀ ਟਾਟਾ ਸੇਲ ਦੇ ਲੱਗੇ ਵੇ ਆ। ਡਿਮਾਂਡ ਮਾਲਕ ਵੀਰ ਇਹਦੀ ਰੱਖਦੇ ਆ ਇੱਕ ਲੱਖ ਸੱਤਰ ਹਜ਼ਾਰ ਰੁਪਈਆ, ਮਾਨ ਸਨਮਾਨ ਮੌਕੇ 'ਤੇ ਕਰ ਦੇਣਗੇ। ਉੱਤੇ ਵੀਰਾਂ ਦਾ ਨੰਬਰ ਚੱਲੀ ਜਾਂਦਾ, ਉੱਤੇ ਗੱਲਬਾਤ ਕਰਕੇ ਤੁਸੀਂ ਰਹਿੰਦੀ ਡਿਟੇਲ ਲੈ ਸਕਦੇ ਆ ਤੇ ਮਾਲਕ ਵੀਰਾਂ ਕੋਲ ਜਾ ਕੇ ਆਪਣਾ ਸੌਦਾ ਕਰ ਸਕਦੇ ਆ। ਧੰਨਵਾਦ ਦੋਸਤੋ ਤੁਹਾਡਾ ਆਪਣੀ ਵੀਡੀਓ ਦੇਖਣ ਲਈ। ਜੇਕਰ ਤੁਹਾਨੂੰ ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਅੱਗੇ ਹੋਰ ਗਰੁੱਪਾਂ 'ਚ ਸ਼ੇਅਰ ਕਰ ਦਿਓ। ਧੰਨਵਾਦ।